Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 6 ਤੇ ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 30 ਤੇ ਦਿਨ ਹੈਗਾ ਅੱਜ ਸ਼ੁੱਕਰਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਹੈ ਜੀ। ਅੱਜ ਦਾ ਜੀ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਹੈ ਜੀ, ਤੇ ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਆਪਾਂ ਕਰੀਏ ਸਟਾਰਟ ਵੀਡੀਓ ਜੀ। ਹਾਂਜੀ ਦੋਸਤੋ, ਜਿਹੜਾ P3 ਮਟਰ ਆ ਰਿਹਾ ਜੀ ਛੋਟੀ ਫਲੀ ਵਾਲਾ, ਉਹਦਾ ਰੇਟ ਹੈਗਾ ਜੀ ਬੰਦ ਗੱਟਿਆਂ ਦਾ ਜੀ 17 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮਟਰਾਂ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਮਟਰਾਂ ਦਾ ਜੀ। ਹਾਂਜੀ ਦੋਸਤੋ, ਗਾਜਰਾਂ ਬਾਰੇ ਗੱਲਬਾਤ ਕਰੀਏ ਤਾਂ ਗਾਜਰਾਂ ਦਾ ਰੇਟ ਹੈਗਾ ਜੀ, 25 ਕਿਲੋ ਦਾ ਭਰਤੀ ਹੁੰਦੀ ਹੈ ਜੀ ਗਾਜਰਾਂ ਦੀ, ਰੇਟ ਹੈਗਾ ਜੀ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਗਾਜਰਾਂ ਦਾ। ਹਾਂਜੀ ਦੋਸਤੋ, ਪੈਨਸਲ ਮਟਰ ਬਾਰੇ ਗੱਲਬਾਤ ਕਰੀਏ ਤਾਂ ਪੈਨਸਲ ਮਟਰ ਬਾਈ ਹੈਰੀ ਕੋਲੋਂ ਮਿਲ ਜੂਗਾ ਜੀ। ਪੈਨਸਲ ਮਟਰ ਪੂਰਾ ਵਧੀਆ ਫਰੈਸ਼ ਪੈਨਸਲ ਮਟਰ ਆਉਂਦਾ ਜੀ, ਰੇਟ ਹੈਗਾ ਜੀ 22 ਤੋਂ ਲੈ ਕੇ 23 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੈਨਸਲ ਮਟਰ ਦਾ ਜੀ, ਬੰਦ ਲਿਫਾਫਿਆਂ ਦਾ ਭਾਅ ਜੀ ਪੈਨਸਲ ਮਟਰ ਦਾ ਜੀ। ਹਾਂਜੀ ਦੋਸਤੋ, ਕੇਨੂ ਵੀ ਬਾਈ ਹੈਰੀ ਕੋਲੇ ਕੇਨੂ ਆਉਣਾ ਸ਼ੁਰੂ ਹੋ ਗਿਆ ਜੀ। ਕੇਨੂ ਬਾਈ ਕੋਲੇ ਜੇ ਕਿਸੇ ਨੂੰ ਵੀ ਬੰਦ ਕ੍ਰੇਟ ਚਾਹੀਦੇ ਨੇ, ਕੇਨੂ ਦੇ ਬੰਦ ਕ੍ਰੇਟ ਲੈਣੇ ਪੈਣਗੇ। ਜੇ ਕੇਨੂ ਵੀ ਪੂਰਾ ਘੈਂਟ ਆ ਕੇਨੂ, ਤੇ ਬਾਈ ਹੈਰੀ ਕੋਲੋਂ ਮਿਲ ਜੂ ਜੀ ਬੰਦ ਕ੍ਰੇਟ ਆ। ਤੇ ਕੇਨੂ ਦਾ ਰੇਟ ਹੈਗਾ ਜੀ ਅੱਜ ਦਾ ਜੀ, ਹਾਂਜੀ, 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਨੂਆਂ ਦਾ ਜੀ। ਹਾਂਜੀ ਦੋਸਤੋ, ਪੱਤਾ ਗੋਭੀ ਬਾਰੇ ਗੱਲਬਾਤ ਕਰੀਏ ਤਾਂ ਪੱਤਾ ਗੋਭੀ ਬਾਈ ਹੈਰੀ ਕੋਲੋਂ ਮਿਲ ਜੂ ਜੀ ਬੰਦ ਲਿਫਾਫੇ, ਜੇ ਕਿਸੇ ਨੂੰ ਵੀ ਲੈਣਾ ਹੈ ਜੀ। ਪੱਤਾ ਗੋਭੀ ਦੇ ਰੇਟ ਹੈਗਾ ਜੀ 6 ਤੋਂ ਲੈ ਕੇ 7 ਰੁਪਏ ਤੱਕ ਦਾ ਭਾਅ ਜੀ ਪੱਤਾ ਗੋਭੀ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਪੱਤਾ ਗੋਭੀ ਦਾ ਜੀ। ਦੋਸਤੋ, ਗੋਭੀ ਬਾਰੇ ਗੱਲਬਾਤ ਕਰੀਏ ਤਾਂ ਗੋਭੀ ਦਾ ਰੇਟ ਰਿਹਾ ਜੀ ਅੱਜ ਦਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ ਕਿਲੋ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ, ਘੱਟੋ ਘੱਟ 25 ਕਿਲੋ ਲੈਣੀ ਪੈਂਦੀ ਹੈ ਜੇ ਕਿਸੇ ਨੂੰ ਵੀ ਲੈਣੀ ਹੈ ਜੀ। ਗੋਭੀ ਦਾ ਰੇਟ ਰਿਹਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਗੋਭੀ ਦਾ। ਹਾਂਜੀ ਦੋਸਤੋ, ਬਰੋਕਲੀ ਦਾ ਰੇਟ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਅੱਜ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬਰੋਕਲੀ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਬਰੋਕਲੀ ਜੀ। ਦੋਸਤੋ, ਬਾਈ ਅਜੇ ਨਾਲ ਵੀ ਗੱਲਬਾਤ ਕਰਦਾ ਵੀ ਟਮਾਟਰ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਟਮਾਟਰ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹੋਰ ਬਾਈ ਅਜੇ, ਕੀ ਹਾਲ ਨੇ ਬਾਈ?
ਠੀਕ ਹੈ ਬਾਈ, ਠੀਕ ਹੈ ਜੀ।
ਵਧੀਆ ਬਾਈ?
ਵਧੀਆ, ਵਧੀਆ।
ਤੇ ਟਮਾਟਰ ਦਾ ਕੀ ਰੇਟ ਚੱਲੀ ਜਾਂਦਾ ਬਾਈ ਆਪਣੇ ਦਾ?
20 ਤੋਂ 22।
ਹਾਂਜੀ ਦੋਸਤੋ, 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ, ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ। ਬਾਈ ਅਜੇ ਕੋਲੋਂ ਮਿਲ ਜਾਣਗੇ ਟਮਾਟਰ, ਪੂਰੇ ਵਧੀਆ ਫਰੈਸ਼ ਹੋਣਗੇ ਬਾਈ ਕੋਲੇ ਡੇਲੀ। ਬਾਈ ਅਜੇ, ਲਸਣ ਦਾ ਕੀ ਰੇਟ ਚੱਲੀ ਜਾਂਦਾ ਬਾਈ ਆਪਣੇ ਦਾ ਜੀ, ਬੰਦ ਗੱਟਿਆਂ ਦਾ ਜੀ?
90 ਹੈ ਜੀ।
ਹਾਂਜੀ ਦੋਸਤੋ, 85 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਗੱਟੇ ਦਾ ਜੀ। ਇਹ ਬੰਦ ਗੱਟਾ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ, ਬਾਈ ਅਜੇ ਕੋਲੋਂ ਮਿਲ ਜੂਗਾ ਜੀ ਗੱਟਾ ਇਹ। ਬਾਈ ਅਜੇ, ਖੀਰੇ ਦਾ ਕੀ ਰੇਟ ਚੱਲੀ ਜਾਂਦਾ ਆਪਣੇ ਦਾ ਬਾਈ?
ਖੀਰੇ ਦਾ 400 ਦਾ ਜੀ।
ਭਰਤੀ ਕਿੰਨੇ ਕਿਲੋ ਦੀ ਹੁੰਦੀ ਹੈ ਇਹਦੇ ਵਿੱਚ ਜੀ? ਹਾਂਜੀ ਦੋਸਤੋ, 15 ਕਿਲੋ ਦੀ ਭਰਤੀ ਹੁੰਦੀ ਹੈ ਖੀਰੇ ਦੀ। ਬੰਦ ਲਿਫਾਫੇ ਦਾ ਰੇਟ ਹੈਗਾ ਜੀ 400 ਰੁਪਏ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ। ਤੇ ਬਾਈ ਨੇ ਵੇਚਣਾ ਜਾਂ ਖਰੀਦਣਾ ਤਾਂ ਬਾਈ ਦਾ ਨੰਬਰ ਵੀ ਸਕਰੀਨ ਤੇ ਹੋਊਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਜੀ। ਚੀਚੂਆਂ ਦਾ ਕੀ ਰੇਟ ਚੱਲੀ ਜਾਂਦਾ ਜੀ ਬੈਂਗਣੀ ਦਾ ਜੀ?
27 ਹੈ ਜੀ।
24 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੀਚੂਆਂ ਦਾ ਜੀ। ਇਹ ਵੀ ਬੰਦ ਲਿਫਾਫਾ ਲੈਣਾ ਪੈਂਦਾ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਲਿਫਾਫੇ ਦਾ ਭਾਅ ਜੀ।
100 ਰੁਪਏ ਦਰਜਨ ਜੀ।
ਹਾਂਜੀ ਦੋਸਤੋ, ਬਾਈ ਨਾਲ ਗੱਲਬਾਤ ਕਰਦਾ ਵੀ ਮੇਥੇ ਤੇ ਧਨੀਏ ਦਾ ਕੀ ਰੇਟ ਚੱਲੀ ਜਾਂਦਾ। ਬਾਈ ਖੁੱਡੀ ਤੋਂ ਆਉਂਦਾ ਬਾਈ ਅਮਿਤ। ਹੋਰ ਬਾਈ, ਕੀ ਹਾਲ ਨੇ ਅਮਿਤ?
ਵਧੀਆ ਬਾਈ।
ਠੀਕ ਹੈ ਬਾਈ?
ਹਾਂਜੀ।
ਤੇ ਮੇਥੇ ਦਾ ਕੀ ਰੇਟ ਚੱਲੀ ਜਾਂਦਾ ਬਾਈ ਆਪਣੇ ਦਾ ਜੀ?
100 ਤੋਂ 80 ਰੁਪਏ ਦਰਜਨ ਬਾਈ।
ਹਾਂਜੀ ਦੋਸਤੋ, 100 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਇਹ ਮੇਥਿਆਂ ਦਾ ਜੀ। ਤੇ ਪਾਲਕ ਦਾ ਕੀ ਰੇਟ ਚੱਲਿਆ ਵੀਰ ਜੀ ਅੱਜ ਆਪਣੇ ਦਾ ਜੀ?
ਪਾਲਕ ਬਾਈ 100 ਤੋਂ 80 ਵਿਕਿਆ ਪਾਲਕ।
ਹਾਂਜੀ ਦੋਸਤੋ, 100 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ। ਇਹ ਥੋੜੀ ਜਿਹੀ ਹਲਕੀ ਪਾਲਕ ਹੁੰਦੀ ਹੈ। ਤੇ ਵਧੀਆ ਪਾਲਕ ਦਾ ਕੀ ਰੇਟ, ਵਧੀਆ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਵਧੀਆ 100, 120 ਵਿਕੀ ਜਾਂਦਾ ਬਾਈ।
ਹਾਂਜੀ, 100 ਤੋਂ ਲੈ ਕੇ 120 ਰੁਪਏ ਤੱਕ ਵਧੀਆ ਪਾਲਕ ਵਿਕੀ ਜਾਂਦੀ। ਤੇ ਧਨੀਏ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਧਨੀਆ 100 ਦਾ 5 ਕਿਲੋ ਬਾਈ, 20 ਤੋਂ 25।
20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਧਨੀਏ ਦਾ ਜੀ।
ਮੇਥਾ 100 ਰੁਪਏ ਦਾ।
ਤੇ ਘੱਟੋ ਘੱਟ 100 ਰੁਪਏ ਦਾ ਧਨੀਆ ਲੈਣਾ ਪੈਂਦਾ ਜੇ ਕਿਸੇ ਨੇ ਵੀ ਲੈਣਾ ਜੀ। ਤੇ ਮੂਲੀ ਦਾ ਕੀ ਰੇਟ ਚੱਲੀ ਜਾਂਦਾ ਬਈ?
ਮੂਲੀ ਬਈ 15 ਤੋਂ 12 ਰੁਪਏ ਤੱਕ ਚੱਲੀ ਹੈ।
ਹਾਂਜੀ, 12 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮੂਲੀ ਦਾ ਜੀ। ਇਹ ਕਿੰਨੇ ਕਿਲੋ ਲੈਣੀ ਪੈਂਦੀ ਹੈ ਬਈ ਇਹ?
10 ਕਿਲੋ, 15 ਕਿਲੋ ਬਈ।
ਹਾਂਜੀ, ਘੱਟੋ ਘੱਟ 10 ਕਿਲੋ ਜਾਂ 15 ਕਿਲੋ ਮੂਲੀ ਲੈਣੀ ਪੈਂਦੀ ਹੈ ਜੀ। ਰੇਟ ਹੈਗਾ 12 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ। ਸਰੋਂ ਦੇ ਸਾਗ ਬਾਰੇ ਗੱਲਬਾਤ ਕਰੀਏ ਤੇ ਸਰੋਂ ਦੇ ਸਾਗ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ। ਹਾਂਜੀ ਦੋਸਤੋ, ਮੇਥੀ ਬਾਰੇ ਗੱਲਬਾਤ ਕਰੀਏ ਤਾਂ ਮੇਥੀ ਦਾ ਰੇਟ ਹੈਗਾ ਜੀ ਦਰਜਨ ਦਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ ਜੀ। ਹਾਂਜੀ, ਚੁਕੰਦਰ ਬਾਰੇ ਗੱਲਬਾਤ ਕਰੀਏ ਤਾਂ ਚੁਕੰਦਰ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੁਕੰਦਰ ਦਾ। ਹਾਂਜੀ, ਸਾਗ ਮੂਲਾ ਬਾਰੇ ਗੱਲਬਾਤ ਕਰੀਏ ਤਾਂ ਸਾਗ ਮੂਲਾ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਾਗ ਮੂਲਾ ਦਾ ਜੀ। ਹਾਂਜੀ ਦੋਸਤੋ, ਆਪਾਂ ਸਲਾਦ ਪੱਤੇ ਬਾਰੇ ਗੱਲਬਾਤ ਕਰੀਏ ਤਾਂ ਸਲਾਦ ਪੱਤੇ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਲਾਦ ਪੱਤੇ ਦਾ ਜੀ। ਹਾਂਜੀ ਦੋਸਤੋ, ਹਾਲੋ ਬਾਰੇ ਗੱਲਬਾਤ ਕਰੀਏ ਤਾਂ ਹਾਲੋ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਹਾਲੋ ਦਾ ਜੀ। ਹਾਂਜੀ ਦੋਸਤੋ, ਚੱਪਣ ਕੱਦੂ ਬਾਰੇ ਗੱਲਬਾਤ ਕਰੀਏ ਤਾਂ ਚੱਪਣ ਕੱਦੂ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੱਪਣ ਕੱਦੂ ਦਾ ਜੀ। ਹਾਂਜੀ, ਸੁੰਗਰਿਆਂ ਬਾਰੇ ਗੱਲਬਾਤ ਕਰੀਏ ਤਾਂ ਸੁੰਗਰਿਆਂ ਦਾ ਰੇਟ ਹੈਗਾ ਜੀ ਦਰਜਨ ਦਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸੁੰਗਰਿਆਂ ਦਾ ਜੀ। ਹਾਂਜੀ ਦੋਸਤੋ, ਹਰੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਹਰੇ ਪਿਆਜ਼ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਪਿਆਜ਼ ਦਾ ਜੀ। ਹਾਂਜੀ ਦੋਸਤੋ, ਕੱਚੇ ਕੇਲੇ ਬਾਰੇ ਗੱਲਬਾਤ ਕਰੀਏ ਤਾਂ ਕੱਚੇ ਕੇਲੇ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੱਚੇ ਕੇਲੇ ਦਾ ਜੀ। ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ।
ਹਾਂ ਜੀ ਦੋਸਤੋ, ਸੋਲੂਆ ਬਾਈ ਬੂਟੇ ਹੋਰਾਂ ਕੋਲੇ ਮਿਲ ਜੂ। ਸੋਲੂਆ ਪੂਰਾ ਵਧੀਆ ਡੇਲੀ ਫਰੈਸ਼ ਸੋਲੂਆ ਆਉਂਦਾ ਤੇ ਰੇਟ ਹੈਗਾ ਜੀ ਸੋਲੂਆ ਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸੋਲੂਆ ਦਾ ਜੀ। ਘੱਟੋ ਘੱਟ ਭਰੀ ਲੈਣੀ ਪੈਂਦੀ ਹੈ ਜੀ, 15 ਕਿਲੋ ਦੀ ਭਰੀ ਹੁੰਦੀ ਹੈ ਜੀ ਇਹ, ਘੱਟੋ ਘੱਟ 15 ਕਿਲੋ ਲੈਣੀ ਪੈਂਦੀ ਹੈ ਜੀ। ਹੋਰ ਬਾਈ ਠੀਕ ਆ? ਹਾਂਜੀ ਦੋਸਤੋ, ਹਰੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਹਰੀ ਮਿਰਚ ਦਾ ਰੇਟ ਤੇਜ਼ ਹੋ ਗਿਆ ਜੀ ਬੰਦ ਕੱਟੇ ਦਾ ਜੀ, ਤੇ ਰੇਟ ਹੈਗਾ ਜੀ ਹਰੀ ਮਿਰਚ ਦਾ ਜੀ 85 ਤੋਂ ਲੈ ਕੇ 92 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੀ ਮਿਰਚ ਦਾ ਜੀ, ਬੰਦ ਕੱਟੇ ਦਾ ਭਾਅ ਜੀ ਹਰੀ ਮਿਰਚ ਦਾ। ਹਾਂਜੀ ਦੋਸਤੋ, ਅਦਰਕ ਬਾਰੇ ਗੱਲਬਾਤ ਕਰੀਏ, ਅਦਰਕ ਦਾ ਰੇਟ ਹੈਗਾ ਜੀ 75 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅਦਰਕ ਦਾ ਜੀ, ਇਹ ਬੰਦ ਕੱਟਿਆਂ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ, ਔਲਿਆਂ ਦਾ ਵੀ ਭਾਅ ਵੱਧ ਚੁੱਕਾ ਜੀ, ਬੰਦ ਡੱਬੇ ਦਾ ਭਾਅ ਜੀ ਔਲਿਆਂ ਦਾ ਜੀ। ਔਲਿਆਂ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਔਲਿਆਂ ਦਾ ਜੀ। ਦੋਸਤੋ, ਬੀਨਸ ਫਲੀ ਦੇ ਬਾਰੇ ਗੱਲਬਾਤ ਕਰੀਏ, ਬੀਨਸ ਫਲੀ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬੀਨਸ ਦਾ ਜੀ। ਹਾਂਜੀ ਦੋਸਤੋ, ਭਿੰਡੀ ਬਾਰੇ ਗੱਲਬਾਤ ਕਰੀਏ ਤਾਂ ਭਿੰਡੀ ਦਾ ਰੇਟ ਹੈਗਾ ਜੀ ਬੰਦ ਡੱਬਿਆਂ ਦਾ ਜੀ 90 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਭਿੰਡੀ ਦਾ ਜੀ, ਜਿਹੜੀ ਵਧੀਆ ਫਰੈਸ਼ ਭਿੰਡੀ ਆਉਂਦੀ ਹੈ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ ਬੰਦ ਡੱਬੇ ਦਾ ਭਾਅ ਹੈ ਜੀ, ਸ਼ਿਮਲਾ ਮਿਰਚ ਵੱਧ ਚੁੱਕੀ ਹੈ ਜੀ। ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ, ਲੰਮੇ ਵਾਲੀ ਚਾਰੀ ਮਿਰਚ ਬਾਰੇ ਗੱਲਬਾਤ ਕਰੀਏ, ਲੰਮੇ ਵਾਲੀ ਚਾਰੀ ਮਿਰਚ ਦਾ ਰੇਟ ਹੈਗਾ ਜੀ ਬੰਦ ਡੱਬੇ ਦਾ ਭਾਅ ਹੈ ਜੀ ਚਾਰੀ ਮਿਰਚ ਦਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚਾਰੀ ਮਿਰਚ ਦਾ ਜੀ।
ਹਾਂਜੀ ਦੋਸਤੋ, ਨਿੰਬੂ ਬਾਰੇ ਗੱਲਬਾਤ ਕਰੀਏ ਤਾਂ ਨਿੰਬੂ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਨਿੰਬੂ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਨਿੰਬੂ ਦਾ ਜੀ। ਹਾਂਜੀ, ਜਿਮੀਕੰਦ ਬਾਰੇ ਗੱਲਬਾਤ ਕਰੀਏ ਤਾਂ ਜਿਮੀਕੰਦ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਜਿਮੀਕੰਦ ਦਾ ਜੀ। ਹਾਂਜੀ, ਕਚਾਲੂ ਬਾਰੇ ਗੱਲਬਾਤ ਕਰੀਏ ਤਾਂ ਕਚਾਲੂ ਦਾ ਰੇਟ ਹੈਗਾ ਜੀ ਬੰਦ ਗੱਟੇ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕਚਾਲੂ ਦਾ ਜੀ। ਹਾਂਜੀ ਦੋਸਤੋ, ਮਸ਼ਰੂਮ ਬਾਰੇ ਗੱਲਬਾਤ ਕਰੀਏ ਤਾਂ ਮਸ਼ਰੂਮ ਦਾ ਰੇਟ ਹੈਗਾ ਜੀ ਬੰਦ ਡੱਬਿਆਂ ਦਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮਸ਼ਰੂਮ ਦਾ ਜੀ। ਹਾਂਜੀ ਦੋਸਤੋ, ਲਾਲ ਪੀਲੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਲਾਲ ਪੀਲੀ ਮਿਰਚ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 130 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬੰਦ ਡੱਬੇ ਦਾ ਜੀ। ਤਾਂ ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਪਰ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਨਰੀਅਲ ਬਾਰੇ ਗੱਲਬਾਤ ਕਰੀਏ ਤਾਂ ਨਰੀਅਲ ਦਾ ਰੇਟ ਹੈਗਾ ਜੀ, ਬਾਈ ਕੁਲਵੰਤ ਕੋਲੋਂ ਮਿਲ ਜੂ ਜੀ, 400 ਰੁਪਏ ਦਾ ਭਾਅ ਜੀ ਨਰੀਅਲ ਦਾ ਜੀ। 10 ਪੀਸ ਹੁੰਦੇ ਜੀ ਬੰਦ ਲਿਫਾਫੇ ਦੇ ਵਿੱਚ ਨਰੀਅਲ ਦੇ ਜੀ, ਤੇ ਬੰਗਲੌਰ ਵਾਲਾ ਨਰੀਅਲ ਆ ਪੂਰਾ ਵਧੀਆ ਟੌਪ ਦਾ ਜੀ। ਹਾਂਜੀ, ਪਾਈਨਐਪਲ ਬਾਰੇ ਗੱਲਬਾਤ ਕਰੀਏ ਤਾਂ ਪਾਈਨਐਪਲ ਦਾ ਹੈਗਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਾਈਨਐਪਲ ਦਾ। ਹਾਂਜੀ, ਕੇਨੂ ਬਾਰੇ ਗੱਲਬਾਤ ਕਰੀਏ ਤਾਂ ਕੇਨੂ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਨੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਹਾਂਜੀ ਦੋਸਤੋ, ਜਿਹੜੇ ਜੂਸ ਵਾਲੇ ਕੇਨੂ ਆ ਰਹੇ ਨੇ ਜੀ, ਇਹਨਾਂ ਦਾ ਰੇਟ ਹੈਗਾ ਜੀ ਜੂਸ ਵਾਲਿਆਂ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਨੂਆਂ ਦਾ ਜੀ। ਹਾਂਜੀ ਦੋਸਤੋ, ਅਮਰੂਦ ਬਾਰੇ ਗੱਲਬਾਤ ਕਰੀਏ ਤਾਂ ਅਮਰੂਦ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅਮਰੂਦ ਦਾ ਜੀ। ਪੂਰਾ ਵਧੀਆ ਟੌਪ ਦਾ ਅਮਰੂਦ ਆ ਜੀ ਇਹ। ਹਾਂਜੀ ਦੋਸਤੋ, ਸਟ੍ਰਾਬੇਰੀ ਬਾਰੇ ਗੱਲਬਾਤ ਕਰੀਏ ਤਾਂ ਸਟ੍ਰਾਬੇਰੀ ਦਾ ਰੇਟ ਹੈਗਾ ਜੀ 400 ਰੁਪਏ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ, 8 ਪੀਸ ਹੁੰਦੇ ਜੀ ਸਟ੍ਰਾਬੇਰੀ ਦੇ ਜੀ। ਹਾਂਜੀ ਦੋਸਤੋ, ਬਲੈਕ ਅੰਗੂਰਾਂ ਬਾਰੇ ਗੱਲਬਾਤ ਕਰੀਏ, ਜਿਹੜੇ ਬਲੈਕ ਅੰਗੂਰ ਆ ਰਹੇ ਨੇ ਜੀ, ਇਹਦੇ ਵਿੱਚ ਪੈਕਿੰਗ ਹੁੰਦੀ ਹੈ ਜੀ, 5 ਕਿਲੋ ਦੀ ਪੈਕਿੰਗ ਹੁੰਦੀ ਹੈ ਜੀ ਕ੍ਰੇਟ ਦੇ ਵਿੱਚ, ਤੇ ਰੇਟ ਹੈਗਾ ਜੀ 1000 ਰੁਪਏ ਦਾ ਭਾਅ ਜੀ ਅੰਗੂਰਾਂ ਦਾ ਜੀ। ਹਾਂਜੀ ਦੋਸਤੋ, ਗ੍ਰੀਨ ਅੰਗੂਰ ਬਾਰੇ ਗੱਲਬਾਤ ਕਰੀਏ ਤਾਂ ਜਿਹੜੇ ਗ੍ਰੀਨ ਵਾਲੇ ਆ ਰਹੇ ਨੇ ਅੰਗੂਰ, ਇਹਨਾਂ ਦੀ ਪੈਕਿੰਗ ਹੁੰਦੀ ਹੈ 5 ਕਿਲੋ ਦੀ। ਇਹਨਾਂ ਦਾ ਰੇਟ ਹੈਗਾ ਜੀ 650 ਰੁਪਏ ਦਾ ਭਾਅ ਜੀ ਇਹਦਾ ਬੰਦ ਕ੍ਰੇਟ ਦਾ ਜੀ। ਹਾਂਜੀ, ਕੇਲੇ ਬਾਰੇ ਗੱਲਬਾਤ ਕਰੀਏ, ਕੇਲੇ ਦਾ ਰੇਟ ਹੈਗਾ ਜੀ, ਜਿਹੜਾ ਮੀਡੀਅਮ ਸਾਈਜ਼ ਕੇਲਾ ਜੀ, ਉਹਦਾ ਹੈਗਾ ਜੀ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਲੇ ਦਾ। ਜਿਹੜਾ ਵਧੀਆ ਸੁਪਰ ਕੇਲਾ ਜੀ, ਉਹਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਹਾਂਜੀ, ਪਪੀਤੇ ਬਾਰੇ ਗੱਲਬਾਤ ਕਰੀਏ, ਪਪੀਤੇ ਦਾ ਰੇਟ ਹੈਗਾ ਜੀ 25 ਤੋਂ 30 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਕਿਲੋ ਦਾ ਜੀ। ਜੀ ਦੋਸਤੋ, ਚੀਕੂ ਬਾਰੇ ਗੱਲਬਾਤ ਕਰੀਏ ਤਾਂ ਚੀਕੂ ਦਾ ਰੇਟ ਹੈਗਾ ਜੀ 500 ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ। ਵੇਟ ਹੁੰਦਾ ਜੀ ਇਹਦੇ ਵਿੱਚ 10 ਕਿਲੋ ਜੀ। ਦੋਸਤੋ, ਅਨਾਰਾਂ ਬਾਰੇ ਗੱਲਬਾਤ ਕਰੀਏ ਤਾਂ ਅਨਾਰਾਂ ਦਾ ਰੇਟ ਹੈਗਾ ਜੀ 1100 ਤੋਂ ਲੈ ਕੇ 1400 ਰੁਪਏ ਤੱਕ ਦਾ ਭਾਅ ਜੀ ਬੰਦ ਡੱਬੇ ਦਾ ਜੀ। ਅਨਾਰਾਂ ਦੀ ਜੀ ਪੈਕਿੰਗ ਹੁੰਦੀ ਹੈ ਜੀ ਇਹਦੇ ਵਿੱਚ 10 ਕਿਲੋ ਦੀ ਅਨਾਰਾਂ ਦੀ। ਹਾਂਜੀ ਦੋਸਤੋ, ਸੇਬ ਬਾਰੇ ਗੱਲਬਾਤ ਕਰੀਏ, ਸੇਬ ਦਾ ਰੇਟ ਹੈਗਾ ਜੀ 1400 ਤੋਂ ਲੈ ਕੇ 1800 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। 10 ਕਿਲੋ ਦੀ ਪੈਕਿੰਗ ਹੁੰਦੀ ਹੈ ਜੀ ਸੇਬ ਦੀ। ਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ, ਹੋਲਸੇਲ ਰੇਟ ਪਰ ਆਪਾਂ ਗੱਲਬਾਤ ਕਰਦੇ ਵੀ ਕੀ ਭਾਅ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ। ਦੋਸਤੋ, ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਆਲੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਕੀ ਭਾਅ ਰਿਹਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਜੀ?
बहुत बढ़िया।
ਤੇ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ ਜੀ?
आलू आज बिका 280 रुपये, बहुत टॉप का आलू, सारी ट्रालियां।
ਹਾਂਜੀ ਦੋਸਤੋ, 280 ਰੁਪਏ ਦਾ ਭਾਅ ਜੀ ਆਲੂ ਦਾ ਜੀ ਬੰਦ ਗੱਟੇ ਦਾ ਜੀ। ਵੇਟ ਹੁੰਦਾ ਜੀ ਇਹਦੇ ਵਿੱਚ 50 ਕਿਲੋ ਦਾ ਵੇਟ ਹੁੰਦਾ ਜੀ ਗੱਟੇ ਦੇ ਵਿੱਚ, ਤੇ ਰੇਟ ਹੈਗਾ ਜੀ ਆਲੂ ਦਾ ਜੀ 280 ਰੁਪਏ ਦਾ ਭਾਅ ਜੀ ਆਲੂ ਦਾ ਜੀ। ਪੂਰਾ ਵਧੀਆ ਟੌਪ ਦਾ ਆਲੂ ਆ ਜੀ ਇਹ, ਬੰਦ ਗੱਟਿਆਂ ਦਾ ਭਾਅ ਜੀ ਆਲੂ ਦਾ ਜੀ। ਜੇ ਕਿਸੇ ਨੇ ਵੇਚਣਾ ਜਾਂ ਖਰੀਦਣਾ ਤਾਂ ਬਾਬੂ ਜੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਆਪਾਂ ਸਕਰੀਨ ਤੇ ਨੰਬਰ ਵੀ ਚੱਲ ਰਿਹਾ ਹੋਊਗਾ ਜੀ ਬਾਬੂ ਜੀ ਦਾ ਜੀ। ਹਾਂਜੀ ਦੋਸਤੋ, ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਪਿਆਜ਼ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ।
ਹਾਂਜੀ ਦੋਸਤੋ, ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ, ਬੰਦ ਗੱਟੇ ਦਾ ਜੀ। ਦੋਸਤੋ, ਨਾਸਿਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਨਾਸਿਕ ਦੇ ਪਿਆਜ਼ ਦਾ ਰੇਟ ਹੈਗਾ ਜੀ 19 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਨਾਸਿਕ ਦੇ ਪਿਆਜ਼ ਦਾ ਜੀ। ਤੇ ਸਟਾਕ ਵੀ ਵਾਧੂ ਪਿਆ, ਜੇ ਕਿਸੇ ਨੂੰ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਜੀ ਨਾਸਿਕ ਦੇ ਪਿਆਜ਼ ਦਾ ਜੀ 19 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਨਾਸਿਕ ਦੇ ਪਿਆਜ਼ ਦਾ ਜੀ। ਤੋਂ ਨਵੇਂ ਲਸਣ ਬਾਰੇ ਗੱਲਬਾਤ ਕਰੀਏ ਤਾਂ ਜਿਹੜਾ ਨਵਾਂ ਲਸਣ ਆ ਜੀ, ਉਹਦਾ ਰੇਟ ਹੈਗਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਲਸਣ ਦਾ ਜੀ।